ਅੱਜ ਸਵੇਰੇ ਜਦੋਂ ਅਸਮਾਨ ਵੱਲ ਵੇਖਿਆ ਤਾਂ ਇੰਜ ਲੱਗਿਆ ਜਿਵੇਂ ਅਸਮਾਨ ਕਹਿ ਰਿਹਾ ਹੋਵੇ, ਮੈਂ ਅਸਮਾਨ ਹਾਂ ਜਿਸ ਨੇ ਤੈਨੂੰ ਇੱਕ ਸੁਰੱਖਿਅਤ ਚਾਦਰ ਵਿੱਚ ਲਪੇਟ ਰੱਖਿਆ ਹੈ। ਮੈਂ ਬੱਦਲ, ਬਾਰਿਸ਼, ਹਵਾ ਲਿਆ ਸਕਦਾ, ਪਰ ਮੈਂ ਇੱਕ ਤੂਫਾਨ ਵੀ ਲਿਆ ਸਕਦਾ। ਮੇਰੇ ਬਿਨਾਂ ਤੁਸੀਂ ਸੂਰਜ ਦੀ ਤੇਜ਼ ਗਰਮੀ ਨਾਲ ਭੁੰਨ ਜਾਓਗੇ। ਮੈਂ ਸੰਤੁਲਨ ਹਾਂ, ਤਾਂ ਹੀ ਤੁਸੀਂ ਸਾਹ ਲੈ ਪਾ ਰਹੇ ਹੋ। ਪਰ ਤੁਸੀਂ ਮੈਨੂੰ ਬਿਮਾਰ ਕਰ ਦਿੱਤਾ। ਤੁਸੀਂ ਮੇਰੇ ਅੰਦਰ ਇੰਨੀ ਕਾਰਬਨ ਡਾਈਆਕਸਾਈਡ ਭਰ ਦਿੱਤੀ, ਮੈਨੂੰ ਪ੍ਰਦੂਸ਼ਿਤ ਕਰ ਦਿੱਤਾ। ਮੈਂ ਤੁਹਾਡੀ ਸੋਚ ਤੋਂ ਕਿਤੇ ਜ਼ਿਆਦਾ ਨਾਜ਼ੁਕ ਹਾਂ। ਮੇਰੇ ਸੰਤੁਲਨ ਨੂੰ ਬਣਨ ਲਈ ਲੱਖਾਂ ਸਾਲ ਦਾ ਸਮਾਂ ਲੱਗ ਗਿਆ ਸੀ, ਪਰ ਤੁਹਾਡੀਆਂ ਫੈਕਟਰੀਆਂ, ਕਾਰਾਂ, ਦਰਖਤਾਂ ਦੀ ਕਟਾਈ ਨੇ ਮੇਰੇ ਸੰਤੁਲਨ ਨੂੰ ਵਿਗਾੜ ਦਿੱਤਾ। ਤੁਸੀਂ ਕਦੇ ਸੋਚਿਆ ਇੰਨੀ ਗਰਮੀ, ਇੰਨੇ ਤੂਫਾਨ ਕਿਉਂ ਵੱਧ ਰਹੇ ਨੇ? ਹੁਣ ਮੇਰਾ ਖੁਦ ਤੇ ਕੰਟਰੋਲ ਨਹੀਂ ਰਿਹਾ। ਜਿੱਥੇ ਘੱਟ ਬਾਰਿਸ਼ ਹੁੰਦੀ ਸੀ, ਉੱਥੇ ਹੁਣ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਗਰਮੀ ਵੱਧ ਰਹੀ ਹੈ, ਸਰਦੀ ਵੱਧ ਰਹੀ ਹੈ। ਹੁਣ ਮੈਂ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਸਕਦਾ। ਅਗਲੇ ਕੁਝ ਸਾਲਾਂ ਵਿੱਚ ਮੈਂ ਤੁਹਾਨੂੰ ਆਪਣਾ ਹੋਰ ਰੂਪ ਦਿਖਾਵਾਂਗਾ। ਅਖੀਰ ਮੈਂ ਠੀਕ ਹੋ ਜਾਣਾ ਪਹਿਲਾਂ ਦੀ ਤਰ੍ਹਾਂ। ਸ਼ਾਇਦ ਕੁਝ ਹਜ਼ਾਰ ਸਾਲ ਲੱਗ ਜਾਣ, ਪਰ ਮੈਨੂੰ ਆਪਣੀ ਚਿੰਤਾ ਨਹੀਂ, ਕਿਉਂਕਿ ਮੈਨੂੰ ਤੁਹਾਡੀ ਲੋੜ ਨਹੀਂ, ਤੁਹਾਨੂੰ ਮੇਰੀ ਲੋੜ ਹੈ।